MD ਵਹੀਕਲ ਸੇਲ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਡੇ ਲਈ ਸਵਿਫ਼ਟ ਡਿਯੈਰ ਗੱਡੀ ਸੇਲ ਲਈ ਲੈ ਕੇ ਆਏ ਹਾਂ ਜੀ। ਤੇ ਗੱਡੀ ਵੀ ਬੈਂਕ ਮੁਲਾਜ਼ਮ ਬਾਈ ਦੀ ਗੱਡੀ ਹੈ ਇਹ। ਤੁਹਾਨੂੰ ਪਤਾ ਵੀ ਮੁਲਾਜ਼ਮ ਬੰਦੇ ਜਿਹੜੇ ਗੱਡੀ ਬਹੁਤ ਸਾਂਭ ਸੰਭਾਲ ਕੇ ਰੱਖਦੇ ਹੁੰਦੇ ਆ, ਤੇ ਗੱਡੀ ਵੀ ਵਾਕਈ ਬਾਈ ਨੇ ਬਹੁਤ ਸਾਂਭ ਸੰਭਾਲ ਕੇ ਰੱਖੀ ਹੋਈ ਆ। ਤੁਹਾਨੂੰ ਵਿੱਚੋਂ ਵੀ ਦਿਖਾਊਂ ਗੱਡੀ ਦੀ ਸਾਰੀ ਕੰਡੀਸ਼ਨ। ਗੱਡੀ ਬਿਲਕੁਲ ਸਾਫ਼ ਪਈ ਹੈ। 2012 ਮਾਡਲ ਹੈ ਗੱਡੀ ਦਾ ਤੇ 2027 ਤੱਕ ਬਾਈ ਜੀ ਪਾਸਿੰਗ ਪਈ ਹੈ ਗੱਡੀ ਦੀ। 2012 ਮਾਡਲ ਹੈ, 27 ਤੱਕ ਪਾਸਿੰਗ ਪਈ ਹੈ। ਟਾਇਰ ਦੇਖ ਸਕਦੇ ਹੋ ਤੁਸੀਂ, 80% ਘੱਟੋ ਘੱਟ ਟਾਇਰ ਪਏ ਆ ਇਹਦੇ, 80-85% ਟਾਇਰਾਂ ਦੀ ਕੰਡੀਸ਼ਨ ਹੈਗੀ ਆ। ਬਾਕੀ ਰੰਗ ਕਲਰ ਬਿਲਕੁਲ ਸਾਫ਼ ਪਿਆ, ਵਧੀਆ। A to Z ਬਾਈ ਨੇ ਕੰਮ ਕਰਵਾਇਆ ਸ਼ੌਂਕ ਨਾਲ ਆਪਦਾ। ਕਹਿੰਦਾ ਵੀ ਕੋਈ ਪੈਸਾ ਲਾਉਣ ਦੀ ਲੋੜ ਨਹੀਂ ਤੇ ਸਭ ਕੁਝ ਇਹਦਾ A to Z ਜਿਹੜਾ ਕੰਮ ਹੋਇਆ ਵਾ। ਆਹ ਦੇਖੋ, ਐਨ ਚਮਕਦੀ ਹੈ ਗੱਡੀ। ਗੱਡੀ ਦਾ ਜਿਹੜਾ ਤੀਜੇ ਥਾਂ ਨਾਂ ਹੋਣੀ ਹੈ ਗੱਡੀ ਬਾਈ, ਇਹ ਤੀਜੇ ਥਾਂ ਨਾਂ ਹੋਣੀ ਹੈ। ਤੇ ਸਾਰੀ ਗੱਡੀ ਵੇਖ ਲਓ ਪਹਿਲਾਂ। ਆਹ ਦੇਖੋ, ਚਾਰੇ ਪਾਸੋਂ ਗੱਡੀ ਬਹੁਤ ਵਧੀਆ ਪਈ ਹੈ ਤੇ ਵਿੱਚੋਂ ਵੀ ਤੁਹਾਨੂੰ ਗੱਡੀ ਦਿਖਾਉਣੇ ਆ। ਤੇ ਐਡਰੈਸ ਨੋਟ ਕਰ ਲਓ, ਤਪਾ ਮੰਡੀ ਦਾ ਏਰੀਆ ਬਾਈ, ਬਰਨਾਲਾ ਜ਼ਿਲ੍ਹਾ। ਤੇ ਜਿਸ ਕਿਸੇ ਵੀ ਭਰਾ ਨੂੰ ਗੱਡੀ ਚਾਹੀਦੀ ਹੋਵੇ ਤੇ ਬਾਈਆਂ ਦਾ ਜਿਹੜਾ ਮੋਬਾਈਲ ਨੰਬਰ ਆ ਉਹ ਵੀ ਤੁਹਾਨੂੰ ਦੇਵਾਂਗੇ, ਪਰ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਵਿੱਚੋਂ ਗੱਡੀ ਜਿਹੜੀ ਦਿਖਾ ਦਈਏ। ਤੇ ਗੱਡੀ ਵਿੱਚੋਂ ਵੀ ਬਹੁਤ ਸਾਫ਼ ਪਈ ਹੈ। ਐਡਰੈਸ ਦੁਬਾਰੇ ਨੋਟ ਕਰ ਲਿਓ, ਤਪਾ ਮੰਡੀ, ਤਪਾ ਮੰਡੀ ਦਾ ਏਰੀਆ, ਬਰਨਾਲਾ ਜ਼ਿਲ੍ਹਾ। ਤੇ ਬਾਈ ਦਾ ਜਿਹੜਾ ਮੋਬਾਈਲ ਨੰਬਰ ਆ ਉੱਪਰ ਸਕਰੀਨ ਦੇ ਉੱਤੇ ਤੁਸੀਂ ਦੇਖ ਰਹੇ ਹੋ, ਇਹ ਨੰਬਰ ਤੇ ਤੁਸੀਂ ਕਾਲ ਕਰਕੇ ਸੰਪਰਕ ਕਰ ਸਕਦੇ ਹੋ। ਤੇ ਵਿੱਚੋਂ ਆਹ ਗੱਡੀ ਦੇਖੋ, ਬਹੁਤ ਸਾਫ਼ ਪਈ ਹੈ ਗੱਡੀ, ਐਨ ਜਮਾ ਪੂਰੀ ਸਾਂਭ ਕੇ ਰੱਖੀ ਹੋਈ ਗੱਡੀ ਹੈ। ਡਿਸਪਲੇ ਲੱਗੀ ਹੋਈ ਹੈ, ਸਕਰੀਨ ਤੇ ਐਨ ਜਮਾ ਚਮਕਦੀ ਪਈ ਹੈ ਗੱਡੀ ਬਈ ਸਾਰੀ। ਵਿੱਚੋਂ ਸਾਰਾ ਵਿਊ ਦਿਖਾਉਣਾ ਤੁਹਾਨੂੰ ਗੱਡੀ ਦਾ। ਆਹ ਦੇਖੋ, ਸੀਟਾਂ ਦੇਖ ਲਓ, ਸਾਰੀਆਂ ਲੈਦਰ ਸੀਟਾਂ ਨੇ ਬਾਈ। ਕਮਾਲ ਦੀ ਗੱਡੀ ਹੈ ਬਾਕੀ। ਜੇ ਤੁਹਾਨੂੰ ਚੰਗੀ ਲੱਗੀ ਗੱਡੀ ਤਾਂ ਆ ਕੇ ਤੁਸੀਂ ਵੇਖ ਪਰਖ ਕੇ ਲਿਜਾ ਸਕਦੇ ਹੋ। ਗੱਡੀ ਦਾ ਜਿਹੜਾ ਰੇਟ ਹੈ ਇਹਨਾਂ ਦਾ 3,20,000 ਰੁਪਈਆ ਇਹਨਾਂ ਦੀ ਡਿਮਾਂਡ ਆ। ਬਾਕੀ ਕਹਿੰਦੇ ਵੀ ਮੌਕੇ ਤੇ ਜਿਹੜਾ ਮਾਣ ਤਾਣ ਕਰ ਦਿਆਂਗੇ। 3,20,000 ਰੁਪਏ ਰੇਟ ਹੈ ਇਹਨਾਂ ਦਾ, ਆਪਦੀ ਡਿਮਾਂਡ ਹੈ ਇਹਨਾਂ ਦੀ। ਮਾਣ ਤਾਣ ਵੀ ਤੁਹਾਡਾ ਮੌਕੇ ਤੇ ਕਹਿੰਦੇ ਵੀ ਕਰ ਸਕਦੇ ਹਾਂ ਅਸੀਂ ਥੋੜ੍ਹਾ ਬਹੁਤਾ। ਤੇ ਜੇ ਕਿਸੇ ਭੈਣ ਭਰਾ ਨੂੰ ਇਹ ਗੱਡੀ ਚਾਹੀਦੀ ਹੋਵੇ ਤਾਂ ਜਿਹੜਾ ਸਕਰੀਨ ਦੇ ਉੱਤੇ ਤੁਸੀਂ ਨੰਬਰ ਦੇਖ ਰਹੇ ਹੋ, ਇਹਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਆ ਕੇ ਆਪ ਵੇਖ ਪਰਖ ਕੇ ਗੱਡੀ ਲਿਜਾ ਸਕਦੇ ਹੋ।